ਸਸ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ 350 ਸਾਲਾ ਜਿਹੜਾ ਹੈਗਾ ਸਮਾਗਮ ਇੱਥੇ ਹੋਣਗੇ ਜੀ ਉਹਦੇ ਵਿੱਚ ਲੱਖਾਂ ਦੀ ਗ੍ਰੰਟੀ ਚ ਸੰਗਤਾਂ ਆਣਗੀਆਂ ਦੇਸ਼ ਵਿਦੇਸ਼ ਤੋਂ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਲਈ ਸਿਹਤ ਵਿਭਾਗ ਨੇ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਚੱਜੇ ਇੰਤਜ਼ਾਮ ਕੀਤੇ ਆ ਸਿਹਤ ਵਿਭਾਗ ਨੇ ਵੀ ਭਾਈ ਕਨਈਆ ਜਿਹੜਾ ਮਿਸ਼ਨ ਆ ਅਸੀਂ ਉਹਨਾਂ ਦੇ ਵਾਰਿਸ ਆ ਅਸੀਂ ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ ਰੋਪੜ ਦਾ ਜੀ ਕਿਰਤਪੁਰ ਸਾਹਿਬ ਤੇ ਅਨੰਤਪੁਰ ਸਾਹਿਬ ਦੇ 24 ਘੰਟੇ ਦੀ ਐਮਰਜੈਂਸੀ ਸਵਾਵਾ ਹੋਣਗੀਆਂ ਤੇ ਅਨੰਤਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਅਰ ਜਿਹਨੂੰ ਐਮਰਜੈਂਸੀ ਜਨੂੰ ਅਸੀਂ ਵੈਂਟੀਲੇਟਰ, ਕਾਰਡੀਕ ਮੋਨਿਟਰ ਜਿਹਨੂੰ ਲਾਈਫ سپورਟ ਸਿਸਟਮ ਸਾਰੇ ਆ ਆਕਸੀਜਨ ਦੀ ਸਪਲਾਈ 24 ਘੰਟੇ ਜਨਰੇਟਰ ਦੀ ਬੈਕਅਪ ਔਰ ਇਹ ਸਾਰੀਆਂ ਦਵਾਈਆਂ ਸਪੈਸ਼ਲਿਸਟ ਦੀਆਂ ਟੀਮਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਪਟਿਆਲੇ ਤੋਂ ਜੜੀਆਂ ਹੈਗੀਆਂ ਉਹ ਐਮਰਜੈਂਸੀ ਸਰਵਿਸਸ ਮੈਨੇਜ ਕਰਨੀ ਹੈ ਇਹਦੇ ਨਾਲ ਨਾਲ 21 ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ 19 ਆਮ ਆਦਮੀ ਕਲੀਨਿਕ ਚੜੇ ਆ ਸੀ ਨਵੇਂ ਟਰੋਲੀ ਸਿਟੀ ਦੇ ਵਿੱਚ ਜਿੰਨੇ ਵੀ ਆਪਣੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟੈਜਿਕ ਪੁਆਇੰਟਸ ਹੈ ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ ਭਾਈ ਜੈਤਾ ਜੀ ਔਰ ਹਾਲ ਔਰ ਰਸਤੇ ਖਾਲਸਾ ਉਥੇ ਜਿਹੜੇ ਸਾਡੇ ਆ ਗਿਆ ਆਮ ਆਦਮੀ ਕਲੀਨਿਕ ਜਿੱਥੇ ਲੋਕ ਰਹਿ ਰਹੇ ਆ ਉਥੇ 24 ਘੰਟੇ ਚੱਲਣਗੇ ਜੀ ਉਹ ਇਸ ਤੋਂ ਸਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ ਸਬਡਿਵੀਜ਼ਨ ਹਸਪੀਟਲਸ ਤੇ ਜਿਹੜਾ ਆਪਣਾ ਗਿੱਦਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸਵਾਵਾ ਇਹਦੇ ਨਾਲ ਨਾਲ ਖੂਨਦਾਨ ਕੈਂਪ ਰੋ ਚੱਲੇਗਾ ਜੀ ਤੇ 25 ਤਰੀਕ ਨੂੰ ਰਾਸਤੇ ਖਾਲਸਾ ਵਿੱਚ ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ ਇਸ ਤੋਂ ਸਵਾਏ ਜਿਹੜਾ ਹੈਗਾ ਉਹ ਐਂਬੂਲੈਂਸਸ ਤਾਇਨਾਤ ਰਹਿਣ ਗਿਆ ਜੀ ਜਿਹੜੀਆਂ 24 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਂਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ ਉਹ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟੈਜਿਕ ਪੁਆਇੰਟਸ ਤੇ ਖੜੀਆਂ ਹੋਣ ਗਿਆ ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ ਇਹ ਸਾਰਾ ਅਸੀਂ ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋਈ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਏਗਾ ਤੇ ਨਾਲ ਨਾਲ ਇੱਕ ਨਗਾਹ ਦਾ ਲੰਗਰ ਜਿਹੜੇ ਸਾਡੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਅਸੀਂ ਖਾਣੇ ਚੈੱਕ ਕਰਾਂਗੇ ਔਰ ਮੌਕੇ ਤੇ ਪੜਨ ਵਾਲੀ ਐਨਕਾ ਕੋਈ ਭੁੱਲ ਜਾਂਦਾ ਹੈ ਜਾਂ ਕਿਸ ਨੂੰ ਲੋੜ ਹੈ ਕਦੇ ਲਈ ਕੋਈ ਜਿਹੜੀ ਸੰਗਤ ਆਂਦੀ ਹੈ ਉਹਨਾਂ ਨੂੰ ਵੈਸੇ ਵੀ ਲੋੜ ਹੋਵੇ ਤੇ ਉਹ ਐਨਕਾ ਵੀ ਫਰੀ ਦਿੱਤੀਆਂ ਜਾਣਗੀਆਂ ਤੇ ਜਿਨ੍ਹਾਂ ਨੂੰ ਲੋੜ ਹੋਏਗੀ ਜਿਹਨਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਹੈ ਉਹਨਾਂ ਦੇ ਜਿਹੜੇ ਫਰੀ ਜਿਹੜੇ ਲੈਂਸ ਹੈ ਬਿਨਾ ਟਾਂਕੇ ਵਾਲੇ ਟੀਕੇ ਵਾਲੇ ਉਹ ਫੇਕੋਦਰ ਵਾਲਾ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ ਚ ਉਹਨਾਂ ਦੇ ਸਰਜਰੀਜ਼ ਵੀ ਫਰੀ ਹੋਣ ਗਿਆ ਇਹ ਸਾਰਾ ਜਿਹੜਾ ਸਿਹਤ ਮਹਿਕਮਾ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਬੋਧਾ ਨਹੀਂ ਹੋਏਗੀ ਇਦੇ ਨਾਲ ਨਾਲ ਬਹੁਤ ਸਾਰੀਆਂ ਸੰਗਤਾਂ ਕੋਈ ਕੋਈ ਵਿਦੇਸ਼ ਤੋਂ ਡਾਕਟਰ ਆਉਂਦੇ ਐ ਐਕਸਪਰਟ ਡਾਕਟਰ ਜਾਂ ਦੇਸ਼ ਦੇ ਦੂਜੇ ਸੰਤਵਾਂਦੇ ਆ ਜਾਂ ਪੰਜਾਬ ਤੋਂ ਜਿਹੜੇ ਸੇਵਾ ਕਰਨਾ ਚਾਹੁੰਦੇ ਆ ਕੋਈ ਐਨ ਜੀਓ ਸੇਵਾ ਕਰਨਾ ਚਾਹੁੰਦੀ ਆ ਕਿਸੇ ਟੀਕੇ ਨਾਲ ਯੋਗਦਾਨ ਪਾਣਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਹੈ ਸਹਿਯੋਗ ਵਾਸਤੇ ਜਿਹੜਾ ਕਿ ਹੈਗਾ 623991 76007 ਮੈਂ ਰਿਪੀਟ ਕਰਦਾ ਜੀ 62391 76007 ਜੇ ਕੋਈ ਸੇਵਾ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ ਅਸੀਂ ਸਾਡੇ ਟੈਂਟ ਲੱਗੇ ਹੋਣਗੇ ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ ਸਾਡਾ ਸਾਰਿਆਂ ਦਾ ਮਕਸਦ ਇਹ ਹੀ ਆ ਕਿ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ ਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ ਇੱਕ ਸਾਡੇ ਵੱਲੋਂ ਸਿਹਤ ਮੈਕਮੇ ਵੱਲੋਂ ਵੀ 98155 88342 98155 88342 ਤੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ ਕੋਈ ਦਵਾਈ ਚਾਹੀਦੀ ਹੋਵੇ ਇਸ ਨੰਬਰ ਤੇ ਕਾਲ ਕਰਨਗੇ ਤਾਂ ਉਹਨਾਂ ਕੋਲੇ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਏਗੀ ਐਂਬੂਲੈਂਸ ਪਹੁੰਚੇਗੀ ਗਾਈਡੈਂਸ ਦੀ ਲੋੜ ਹੋਏਗੀ ਉਹ ਮਿਲ ਜੇਗੀ ਜਾਂ ਨੀਅਰੈਸਟ ਥਰਾਂ ਨੂੰ ਦੱਸਤਾ ਜਾਏਗਾ ਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ ਜਿੰਨੇ ਆਮ ਆਦਮੀ ਕਲੀਨਿਕ ਆ ਸਿਹਤ ਸਸਤਾਵਾ ਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ ਔਰ ਵੈਸੇ ਵੀ ਸਾਰੇ ਸਟ੍ਰੈਟਜਿਕ ਪੁਆਇੰਟ ਤੇ ਸਾਡੀਆਂ ਸਵਾਮਾ ਹਾਜ਼ਰ ਰਹਿਣ ਗਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਹੈਲਪ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਔਰ ਅਸੀਂ ਦਿਨ ਰਾਤ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ ਬਹੁਤ ਬਹੁਤ ਧੰਨਵਾਦ